ਫਗਵਾੜਾ ਨਸਤੇਕ ਪਿੰਡ ਪਾਸਟਾ ਵਿਖੇ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਦੇ ਨਹਿਰ ਵਿੱਚ ਡਿੱਗਣ ਜਾਣ ਨਾਲ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲਿਆ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਟਰੈਕਟਰ ਟਰਾਲੀ ਚਾਲਕ ਪਿੰਡ ਭਾਮ ਤੋਂ ਨਰੂੜ ਵਿਖੇ ਰੇਤਾ ਲੈ ਕੇ ਜਾ ਰਹੇ ਸਨ ਕਿ ਨਹਿਰ ਤੇ ਬੇਕਾਬੂ ਹੋ ਕੇ ਟਰੈਕਟਰ ਟਰਾਲੀ ਨਹਿਰ ਵਿੱਚ ਡਿੱਗ ਗਈ ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਭਾਈ ਟਰੈਕਟਰ ਟਰਾਲੀ ਆ ਰਿਹਾ ਸੀਗਾ ਜਿੱਦਾਂ ਰਿੱਤੀ ਦਾ ਭਰਿਆ ਹਾਂਜੀ ਇਨਾਂ ਨੂੰ ਪਤਾ ਨਹੀਂ ਬ੍ਰੇਕ ਜਾਂ ਕੋਈ ਵੀ ਚਾਂਸ ਹੋਇਆ ਹੋਊਗਾ ਉਹ ਟਰਾਲੀ ਟਰੈਕਟਰ ਜਿੱਦਾ ਪਾਰਟ ਗਿਆ ਹੋਵੇਗਾ ਵਿਚੰ। ਅੱਛਾ ਨਹਿਰ ਦੇ ਹਾਂਜੀ ਹੋਇਆ ਕਿੱਥੇ ਦਾ ਜੀ ਚਾਰ ਜਣੇ ਆਪਣੇ ਪਾਸਤੇ ਨਹਿਰ ਦੇ ਉੱਪਰ ਜੀ ਪੁਲ ਦੇ ਉੱਪਰ ਹਾਂਜੀ ਹਾਂਜੀ ਤੇ ਇਹਨਾਂ ਨੂੰ ਫੇਰ ਭਾਈ ਕੱਢਿਆ ਇਹਨਾਂ ਸੇਰਸੁਰਜ ਦਾ ਇੱਕ ਮੁੰਡੇ ਦਾ ਜ਼ਿਆਦਾ ਬਚਾਜ ਦਾ ਫਿਸ ਗਿਆ ਉਹਦਾ ਮੈਨੂੰ ਆਫਾ ਲੱਗਦਾ ਦੋ ਸਹੀ ਆ ਮੁੰਡੇ ਤੇ ਕਿਸੇ ਦੀ ਮਰਤ ਵੀ ਹੋਈ ਹੈ ਹੋਰ ਵੀ ਹੋਈ ਕਿਸੇ ਦੀ ਇੱਕ ਦੀ ਮੌਤ ਹੋ ਗਈ ਮੈਨੂੰ ਲੱਗਦਾ ਭਾਜੀ ਤੇ ਕੋਈ ਪਤਾ ਚੱਲਾ ਕਿੱਥੇ ਦਾ ਰਹਿਣ ਵਾਲਾ ਇਹ ਭਾਜੀ ਪਤਾ ਨਹੀਂ ਮੈਂ ਵੀ ਜਾਨੀ ਕਿ ਪਾਸ ਤੇ ਆਪਣੇ ਕੰਮ ਵਾਸਤੇ ਆਇਆ ਸੀਗਾ ਉਹ ਤਾਂ ਦੇਖਿਆ ਰੌਲਾ ਪੈਂਦਾ ਮੈਂ ਨਹਿਰ ਛਾਲ ਮਾਰਤੀ ਨਾਲ ਇਹਨਾਂ ਦੇ ਇਹ ਨਹਿਰ ਤੋਂ ਬਾਹਰ ਕੱਢੇ ਹਾਂਜੀ ਹਾਂਜੀ ਮੋਰੇ ਬੱਸੇ ਖੜੀ ਸੀਗੀ ਟਰੈਕਟਰ ਦੀ ਬ੍ਰੇਕ ਬ੍ਰੇਕਾਂ ਨਾਲ ਲੱਗੀ ਸੀ ਨਹਿਰ ਚ ਥੱਲੇ ਨੂੰ ਉੱਪਰ ਹਾਂਜੀ ਟਰੈਕਟਰ ਟੱਪ ਹੁੰਦਾ ਸੀ ਤੇ ਨਹਿਰ ਦੇ ਵਿੱਚ ਡੱਪਿਆ ਟਰੈਕਟਰ ਤੇ ਕਿੰਨੇ ਵਿਅਕਤੀ ਸੀਗੇ ਤੁਸੀਂ ਤਿੰਨ ਜਣੇ ਸੀਗੇ ਕੀ ਕੀ ਨਾਮ ਨੰਬਰ ਆ ਕੀ ਆ ਤੇਰਾ ਨਾਮ ਰਾਜਾ ਆ ਦੂਜਾ ਨਾਮ ਰਾਮਚੰਦਰ ਤੀਜਾ ਨਾਮ ਜਸਵੰਤ ਜਸਵੰਤ ਤੇ ਕਿਹੜੀ ਨਹਿਰ ਦੇ ਵਿੱਚ ਡਿਗੇ ਆ ਪਾਂਸਟੇ ਵਾਲੀ ਤੇ ਹੁਣ ਇਹ ਕੋਈ ਡੈਥ ਵਗੈਰਾ ਵੀ ਹੋਈ ਜਾਂ ਕਿਦਾਂ ਇੱਕ ਮੁੰਡੇ ਦੀ ਡੈਥ ਹੋ ਗਈ ਕੀ ਨਾਮ ਉਹਦਾ ਜਸਵੰਤ ਜਸਵੰਤ ਜੀ ਤੇ ਤੁਸੀਂ ਤਿੰਨੇ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਟਰਾਲੀ ਨੇ ਰੂਡ ਨੂੰ ਚੱਲੇ ਰੇਤੇ ਦੀ ਭਰੀ ਹੋਈ ਟਰਾਲੀ ਜਾਣਾ ਕਿੱਥੇ ਦੀ ਨੇ ਰੂਡ ਨੇ ਰੂਡ ਜਾਣਾ ਸੀ ਆਏ ਕਿੱਥੋਂ ਸੀ ਪਾਂਸਟੋਂ ਪਾਂਸਟੋਂ ਕਿ ਟਰਾਲੀ ਪਰ ਹੀ ਹੋਈ ਸੀ? ਹਾਂਜੀ। ਤੇ ਨਹਿਰ ਚ ਡੇ ਬਾਈ। ਮੈਂ ਨਾਮ ਰਾਮ ਚੰਦ ਦਾ ਸਰ। ਤੇ ਕਿਹੜੇ ਪਿੰਡ ਤੋਂ ਆਪਾਂ? ਮੈਂ ਪਿੰਡ ਭਾਮ। ਕਾਤੇ ਸੀ ਇਹ ਤੁਦੀ? ਟਰੈਕਟਰ ਦਾ ਜੀ। ਟਰੈਕਟਰ ਦੀ। ਤੇ ਹੋਇਆ ਕਿਦਾਂ ਇਹ ਐਕਸੀਡੈਂਟ? ਆਨ ਦ ਜੀ ਉਧਰ ਪੁਲ ਸਾਡੇ ਦੀ ਗੱਡੀ ਆਈ ਸਰ। ਪੁਲਤ ਦੀ ਗੱਡੀ ਆਈ? ਹਾਂਜੀ ਉਹ ਡਰ ਸਾਡੇ ਡਰ ਗਈ ਜੀ ਸਰ। ਅੱਛਾ। ਆਪ ਵਿਚ ਉਹਦੇ ਵਿੱਚ ਡਿੱਗ ਪਿਆ ਬਾਈ ਨਹਿਰ ਦੇ ਵਿੱਚ। ਨਹਿਰ ਦੇ ਵਿੱਚ ਡਿੱਗ ਪਏ? ਹਾਂਜੀ ਹਾਂ। ਕਿੰਨੇ ਬੰਦੇ ਸੀ ਇਹ ਤੁਦੀ? ਨੰਬਰ ਬੰਦ ਜੀ ਹਾਂਜੀ ਇਹ ਪੇਸ਼ੈਂਟਸ ਆਪਣੇ ਕੋਲ ਆਰਐਸਏ ਦੇ ਨਾਲ ਆਏ ਨੇ ਰੋਡਸਾਈਡ ਐਕਸੀਡੈਂਟ ਹੋਇਆ ਹੈ ਟਰੈਕਟਰ ਤੇ ਸੀਗੇ ਤੇ ਪਲਟ ਗਏ ਤੇ ਥੋੜਾ ਪਾਣੀ ਸੀ ਲੱਗੇ ਉਹਦੇ ਚ ਗਿਰ ਗਿਆ ਇੱਕ ਪੇਸ਼ੈਂਟ ਤੇ ਇਕਵੇਸ਼ਨ ਆਪਣੇ ਕੋਲ ਬ੍ਰਾਡਡ ਆਏ ਨੇ ਤੇ ਇਕਵੇਸ਼ਨ ਆਪਾਂ ਉਹਨਾਂ ਦੀ ਲੱਕ ਦੀ ਹੱਡੀ ਫ੍ਰੈਕਚਰ ਹੈ ਆ ਰਹੀ ਹੈ ਸੱਜੇ ਪਾਸੇ ਦੀ ਲੱਗ ਰਹੀ ਹੈ ਤਾਂ ਜੋ ਇੱਥੇ ਹੱਡੀ ਵਾਲੇ ਡਾਕਟਰ ਅਵੇਲੇਬਲ ਹੈ ਨਹੀਂ ਹਲੇ ਆਪਾਂ ਉਹਨਾਂ ਨੂੰ ਰੈਫਰ ਕੀਤਾ ਮੋਢੀ ਸਹਾਇਤਾ ਦੇ ਕੇ ਕੋਈ ਪਛਾਣ ਵਗੈਰਾ ਹੋਈ ਮੈਡਮ ਹਾਂਜੀ ਪਛਾਣ ਕੋਈ ਹੋਈ ਹੈ ਇਹਨਾਂ ਦੀ ਪਛਾਣ ਜੀ ਆਪਾਂ ਨੇਮਸ ਰਿਵੀਲ ਨਹੀਂ ਕਰ ਸਕਦੇ ਇੱਕ ਇੱਕ ਦੀ ਦੋਨਾਂ ਦੀ ਪਛਾਣ ਨੇਮਸ ਹੈਗੇ ਨੇ ਨੋਨ ਨੇ ਬਾਕੀ ਹਲੇ ਰਿਲੇਟਿਵ ਪੇਸ਼ੈਂਟ ਦੇ ਨਾਲ ਦੇ ਹੀ ਉਹਨਾਂ ਨੂੰ ਲੈ ਕੇ ਆਏ ਨੇ ਉਹ ਬੋਥ ਆਰ ਆਇਡੈਂਟੀਫਾਈਡ ਬੋਡੀਜ਼ ਚਲੋ ਅਥੋਂ ਆਪਣੇ ਐਮਐਨਐਸ ਹਸਪਤਾਲ ਦਾ ਐਸੀ ਪੁਆਇੰਟ ਤੇ ਜਿਹੜੇ ਰਸਤੇ 'ਚ ਐਕਸੀਡੈਂਟ ਹੋਇਆ ਤੇ ਟਰਾਲੀ ਪਲਟ ਗਈ ਐ ਉਹ ਜਲਦੀ ਤੇ ਮੋਟਰ ਤੇ ਪਹੁੰਚ ਗਏ ਤੇ ਪਾਸਟੇ ਦੀ ਚੌਕੀ ਨੂੰ ਵੀ ਤਣਾ ਦੇਤੀ ਕਿ ਅਸੀਂ ਮੋਟਰ ਤੇ ਜਲਦੀ ਪਹੁੰਚੇ ਤੇ ਦੋਨੋਂ ਪੱੜਿਆ ਹੋਇਆ ਸੀ ਬਾਤ ਤੇ ਮਿਲ ਉੱਲਿਆ ਕੇ ਆਪਣੀ ਅੜੀ ਗੱਡੀ ਦੇ ਵਿੱਚ ਅਸੀਂ ਤੇ ਚਲਵਾ ਬਿਨ੍ਹਾ ਲੋ ਸਰ ਟਰਾਲੀ ਕਾਥੇ ਪਾਰਟੀ ਕਿਥੇ ਟਰਾਲੀ ਪਾਸਟੇ ਕਾਦੇ ਵਿੱਚ ਪਲਟੀ ਨਹਿਰ ਦੇ ਵਿੱਚ ਨਹਿਰ ਦੇ ਵਿੱਚ ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲੈਂਦੇ ਜੀ ਤੁਸੀਂ ਨਹਿਰ ਦੇ ਵਿੱਚੋਂ ਉਹਨੇ ਕੱਢਦੇ ਕਿਤੇ ਬੰਦੇ ਕਿੱਦਾਂ ਕੰਡੀਸ਼ਨ ਕਿੱਦਾਂ ਜੀ ਪਤਾ ਲੱਗਾ ਨਹੀਂ ਕੁਛ ਇਹਦਾ ਤੇ ਇੱਕ ਦੀ ਤਾਂ ਜ਼ਿਆਦਾ ਆ ਤੇ ਇੱਕ ਥੋੜਾ ਠੀਕ ਆ